ਮੈਂ ਵੀਡੀਓ ਬਣਾ ਰਹੀ ਹਾਂ, ਤੁਸੀਂ ਆਪਦੇ ਡਿਜ਼ਾਈਨ 'ਤੇ ਚਾਨਣਾ ਪਾਓਗੇ?
ਹੂੰ, ਇਹ ਵਾਲੇ ਤੇ? ਹਾਂਜੀ, ਦੇਖੋ ਮੇਰਾ ਡਿਜ਼ਾਈਨ। ਇਹ ਡਿਜ਼ਾਈਨ ਸਾਡਾ ਨੱਬੇ ਵਾਲੀਆਂ ਦਾ, ਜਿਹੜੀਆਂ ਨੱਬੇ ਵਾਲੀਆਂ ਭੈਣਾਂ ਨੇ ਉਹਨਾਂ ਸਾਰਿਆਂ ਨੂੰ ਪਤਾ ਹੋਊ। ਇਹ ਡਿਜ਼ਾਈਨ ਸਾਡੀਆਂ ਮੰਮੀਆਂ ਦਾ ਸੁਪਰ ਹਿੱਟ ਡਿਜ਼ਾਈਨ ਰਿਹਾ। ਇੱਕ ਤਾਂ ਆਹ ਡੱਬੀ ਦੀ ਮਤਲਬ ਸੀਖ ਨਾਲ ਜਾਂ ਇਹ ਬੋਕਰ ਦੀ ਤੀਲ ਨਾਲ ਸਾਡੀਆਂ ਮੰਮੀਆਂ ਲਾਉਂਦੀਆਂ ਹੁੰਦੀਆਂ ਸੀ। ਮਤਲਬ ਆਹ ਡਿਜ਼ਾਈਨ ਸਾਡਾ ਸੁਪਰ ਹਿੱਟ ਰਿਹਾ। ਤੇ ਇੱਕ ਇਹ ਵਾਲਾ ਆਹ ਗੰਢਾਂ ਜੀਆਂ ਤੇ ਮੰਮੀ ਲਾਉਂਦੀ ਹੁੰਦੀ ਸੀ, ਇੱਕ ਆਹ ਨੌਹਾਂ ਤੇ, ਕਿਉਂਕਿ ਸਾਨੂੰ ਉਦੋਂ ਨਹੁੰ ਪਾਲਸਾਂ ਦਾ ਤਾਂ ਇੰਨਾ ਪਤਾ ਨਹੀਂ ਹੁੰਦਾ ਸੀ। ਤੇ ਅਸੀਂ ਤਾਂ ਨਾ ਜਦੋਂ ਇਹ ਇੱਥੇ ਸੰਤਰੀ ਸੰਤਰੀ ਨਹੁੰ ਹੋ ਜਾਣਗੇ, ਫਿਰ ਅਸੀਂ ਸਕੂਲ 'ਚ ਨਾ ਕਿੰਨੇ ਕਿੰਨੇ ਦਿਨ ਪਾਡੀਆਂ ਨਾ ਅਸੀਂ ਕਾਪੀ ਐਂ ਕਰਕੇ ਟੀਚਰ ਨੂੰ ਚੈੱਕ ਕਰਾਉਂਦੀਆਂ ਹੁੰਦੀਆਂ ਸੀ, ਕਾਪੀ ਐਂ ਕਰਕੇ, ਜਦੋਂ ਤਾਜੀ ਤਾਜੀ ਮਹਿੰਦੀ ਲੱਗੀ ਹੁੰਦੀ ਸੀ। ਹੁਣ ਤਾਂ ਉਹ ਰਿਵਾਜ ਉੱਡ ਪੁੱਡ ਗਏ। ਤੇ ਇੱਕ ਜਦੋਂ ਟੀਚਰਾਂ ਨੂੰ ਪਾਣੀ ਦਾ ਗਲਾਸ ਫੜਾਉਣਾ ਹੁੰਦਾ ਸੀ, ਮਤਲਬ ਅਨਦਰ ਲੈਵਲ ਦੀ ਸਾਡੀ ਰਿਸਪੈਕਟ ਹੁੰਦੀ ਸੀ, ਐਂ ਕਰਕੇ ਪਾਣੀ ਦਾ ਗਲਾਸ ਫੜਾਉਂਦੀਆਂ, ਫਿਰ ਉਹ ਮਹਿੰਦੀ ਦਿਸਦੀ। ਹੁਣ ਕੋਈ ਨਹੀਂ। ਮੈਨੂੰ ਐਂ ਜ਼ਰੂਰ ਦੱਸਿਓ, ਕਿਉਂਕਿ ਅੱਜ ਕੱਲ੍ਹ ਨਾ ਮੈਂ ਇਹ ਵੇਖਿਆ ਨਹੀਂ ਹੈਗਾ ਵੀ ਉਹ ਐਂ ਕਰਕੇ ਹੱਥ 'ਚ ਪਾਣੀ ਦਾ ਗਲਾਸ ਨੀਚਿਓਂ ਫੜ ਕੇ ਐਂ ਕਰਕੇ ਕੌਣ ਫੜਾਉਂਦਾ ਹੁੰਦਾ। ਤੇ ਅਸੀਂ ਬਹੁਤ ਫੜਾਏ ਆ। ਤੇ ਡਿਜ਼ਾਈਨ ਸਾਰੀਆਂ ਭੈਣਾਂ ਜਿਹੜੀਆਂ ਨੱਬੇ ਵਾਲੀਆਂ ਜ਼ਰੂਰ ਮੈਨੂੰ ਦੱਸਿਓ ਵੀ ਆਹ ਵਾਲਾ ਮਹਿੰਦੀ ਦਾ ਡਿਜ਼ਾਈਨ, ਆਹ ਵਾਲਾ ਨੌਹਾਂ ਤੇ ਮਹਿੰਦੀ ਲਾਉਣ ਵਾਲਾ। ਫਿਰ ਇਹ ਨਾ ਨੌਹਾਂ ਤੋਂ ਮਹਿੰਦੀ ਬਹੁਤ ਲੇਟ ਤੱਕ ਰਹਿੰਦੀ ਆ, ਇਹ ਬਹੁਤ ਔਖੀ ਲਹਿੰਦੀ ਆ, ਬਹੁਤ ਲੰਬਾ ਸਮਾਂ ਚੱਲੂਗੀ। ਇਹ ਵਾਲਾ ਡਿਜ਼ਾਈਨ ਕਿਹਨੇ ਕਿਹਨੇ ਲਾਇਆ ਡੱਬੀ ਦੀ ਸੀਖ ਜਾਂ ਵਾਕਰ ਦੀ ਤੀਲ ਨਾਲ, ਜ਼ਰੂਰ ਦੱਸਿਓ। ਮੈਂ ਤੀਆਂ ਦੇ ਫੰਕਸ਼ਨ ਤੇ ਜਾਣਾ ਸੀ ਵੈਸੇ ਇਹ, ਮੈਂ ਕਿਹਾ ਜਦੋਂ ਆਪਾਂ ਪੁਰਾਤਨ ਟਾਈਮ ਦੇ ਤਿਉਹਾਰ ਤੇ ਜਾ ਰਹੇ ਹਾਂ ਤਾਂ ਫਿਰ ਮਹਿੰਦੀ ਆ ਜਿਹੜੀ ਉਹ ਵੀ ਪੁਰਾਤਨ ਹੋਣੀ ਚਾਹੀਦੀ ਆ। ਬਾਕੀ ਅੱਜ ਕੱਲ੍ਹ ਦੇ ਬੱਚੇ ਕੀ ਜਾਣਨ ਕੀਪਾਂ ਵਾਲੇ ਡਿਜ਼ਾਈਨਾਂ ਵਾਲੇ। ਆਹ ਵਾਲਾ ਜਿਹੜਾ ਡਿਜ਼ਾਈਨ ਆ ਤੇ ਇਹ ਵਾਲਾ ਜਿਹੜਾ ਨਜ਼ਾਰਾ ਏ, ਇਹ ਕਿਤੇ ਨਹੀਂ ਬਈ ਧਰਿਆ ਪਿਆ, ਸੀਰੀਅਸਲੀ।